ਸੋ ਦੇ ਸਕਦੇ ਹੋ ਮਾੜੀਆਂ ਖਬਰ ਨਾਲ ਲਾਈਵ Jalandhar Mail TV ਨਾਲ ਇੱਕ ਚੋਰ ਫੜਿਆ ਗਿਆ ਬੋਰਡ ਲਾਂਦਾ। ਇਹ ਦੇ ਸਕਦੇ ਵੱਡੀਆਂ ਤਸਵੀਰਾਂ ਆ।
ਹੁਣ ਇਹਨੂੰ ਦਬੋਚ ਲਿਆ ਗਿਆ।
ਰਾਜੇ, ਕੀ ਨਾਮ ਕੀ ਤੇਰਾ? ਬੰਟੀ ਆ। ਖੜਾ ਕਰੋ ਮਾੜਾ ਭਾਈ ਇਹਨੂੰ ਮਾੜਾ। ਬੰਟੀ ਆ, ਕਿੰਨੇ ਕ ਬੋਰਡ ਲਾਤੇ ਅੱਗੇ ਤੂੰ ਚੋਰੀ ਕਰਕੇ?
ਭਾਜੀ, ਮੈਂ ਬਸ ਇੱਕ ਦੋ ਵਾਰੀ ਆਈ ਹੈ ਰੋਟੀ ਪਾਣੀ ਕਰਕੇ, ਅੱਗੇ ਪਿੱਛੇ ਆਇਆ ਨਹੀਂ ਕੋਈ ਤੇ ਉਹਦੇ ਕਰਕੇ ਦੋ ਚਾਰ
ਹੈ ਲਾਈਵ ਚੱਲਦਾ ਪਿਆ। ਨਹੀਂ, ਘਰ ਪਿੱਛੇ ਕੋਈ ਨਹੀਂ, ਰੋਟੀ ਚੋਰੀਆਂ ਕਰਨੀਆਂ ਤੂੰ ਉਹਨੇ ਹੈ?
ਤਿੰਨ ਵਾਰੀ ਤਾਂ ਆਏ ਹੀ ਛੱਡ।
ਨਹੀਂ, ਤੂੰ ਚੋਰੀਆਂ ਕਰਨੀਆਂ, ਹੁਣ ਮੈਂ ਤਾਂ ਘਰ ਦੇ ਨਹੀਂ ਕਿਤੇ ਕੋਈ।
ਬੋਰਡ ਲਾ ਕੇ ਜਾਈਦਾ ਰਾਤੀ ਘਰ ਮਗਲ ਦੀ ਗਲੀ ਜਾਈਦਾ ਤੇ ਰਾਤੀ ਗੈਪ ਹੋ ਜਾਂਦਾ।
ਭਾਜੀ, ਜਿਹੜੇ ਬੋਰਡ ਲਗਾਉਂਦੇ ਪਏ ਆ, ਕਿਸ ਕਾਰਨ ਕਰਕੇ? ਮਤਲਬ ਹੁਣ ਜੀ ਤੇ ਤੁਹਾਡੇ
ਸ਼ੋਭਾ ਯਾਤਰਾ ਬਾਲਮੀਕ ਮਹਾਰਾਜ ਦੀ, ਉਹਦੇ ਬੋਰਡ ਲਾਣੇ ਆ।
ਹੂੰ
ਵੱਲੋਂ ਲਗਾਏ ਜਾ ਰਹੇ ਨੇ, ਇਹਨਾਂ ਵੱਲੋਂ ਉਤਾਰੇ ਜਾ ਰਹੇ, ਕੀ ਕਾਰਨ ਹੈ?
ਲਗਾਏ ਜਾ ਰਹੇ ਇਹ ਨਸ਼ੇ ਚੱਕਰ ਚ ਉਹਨੇ ਬੋਰਡ ਲਾ ਕੇ ਉਹ ਵੇਚ ਦਿੰਦੇ ਲੋਹਾ ਤੇ ਬੋਰਡ ਗੈਪ ਹੋ
ਅੱਛਾ, ਨਸ਼ਾ ਕਰਦਾ?
ਡੀਐਮਸੀ ਚੌਂਕ ਤੋਂ ਚੋਰ ਫੜਿਆ
ਡਾਕਖਾਨੇ ਮੂਹਰੇ ਲੱਗਾ ਬੋਰਡ ਤੀਹ ਦਸ ਦਾ, ਉਹਦੇ ਪਾਈਪਾਂ ਉਡਾਤੀਆਂ ਸਾਰੀਆਂ।
ਡੀਐਮਸੀ ਚੌਂਕ ਤੋਂ ਚੋਰ ਫੜਿਆ ਆ।
ਓਏ, ਨਸ਼ਾ ਕਰਦੇ ਹੋ? ਨਸ਼ਾ ਕਰਦੇ ਹੋ?
ਹਾਂਜੀ, ਦਵਾਈ ਖਾਂਦਾ।
ਦਵਾਈ ਖਾਂਦੇ ਹੋ? ਤੇ ਆ ਇਹਦਾ ਕੀ ਕਰਨਾ ਸੀਗਾ ਇਹਦਾ?
ਇਹਦਾ ਭਾਈ ਦੋ ਡੇਢ ਸੌ ਰੁਪਇਆ
ਕਿੱਥੇ ਕਿੱਥੇ ਵੇਚਦੇ ਹੋ?
ਇਹ ਕੋ ਦੱਸਿਆ ਜਿਹਨੂੰ ਬੋਰਡ ਵੇਚੇ ਸਾਡੇ ਸਾਰੇ।
ਕਿੰਨੀ ਵਾਰੀ ਵੇਚੇ ਬੋਰਡ? ਕਿੱਥੋਂ ਕਿੱਥੋਂ ਲਾਏ ਆ? ਆਪ ਹੀ ਦੱਸ ਦੋ।
ਭਾਜੀ, ਮੈਂ ਬਸ ਇਹ ਰਵਿਦਾਸ ਮਹਾਰਾਜ ਜੀ ਦਾ ਕੋਈ ਬੋਰਡ ਨਹੀਂ ਲਾਇਆ।
ਇਹਨਾਂ ਨੇ
ਨਸ਼ਾ ਕਿਹੜਾ ਕਰਦਾ ਤੂੰ?
ਦਵਾਈ ਖਾਂਦਾ ਭਾਜੀ, ਘੰਟਾ ਦੋ ਖਾਂਦਾ ਜੀ।
ਕਾਹਦੀ ਦਵਾਈ ਖਾਂਦਾ ਤੂੰ? ਪੈਂਟਾਡੋਲ।
ਆ ਜੇਬੇ ਵੀ ਸੀਗੇ।
ਦਿਖਾਓ, ਦਿਖਾਓ, ਕੱਢੋ ਇਹਦੇ। ਆ ਦੇਖ ਲਓ, ਨਸ਼ੇੜੀ ਫੜਿਆ ਗਿਆ, ਚੋਰ ਫੜਿਆ ਗਿਆ, ਲੋਕਾਂ ਦੇ ਹੱਥੀ ਚੜ ਗਿਆ ਦੋਸਤੋ ਚੋਰ। ਆ ਦੇਖ ਸਕਦੇ ਬੈਨਰ ਲਗਾਉਂਦੇ ਨੂੰ ਫੜ ਲਿਆ ਗਿਆ, ਉਤਾਂਦੇ। ਇਹ ਪਛਾਣ ਲਓ, ਇਹੋ ਜਿਹੀ ਕਿਤੇ ਚੋਰੀ ਨਾ ਕੀਤੀ ਹੋਵੇ ਕੋਈ ਇਹਨੇ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
ਆ ਜੇਲ੍ਹ ਤੋਂ ਨਿਕਲੀਆਂ
ਆ ਦੇ ਲਓ ਜੀ, ਗੋਲੀਆਂ ਵੀ ਨਿਕਲੇ ਨਸ਼ੇੜੀ ਦੇ ਕੋਲ। ਬੈਗਾ ਦੋ ਦੀਆਂ ਗੋਲੀਆਂ, ਇਹਨੂੰ ਫੜਾਓ ਪੱਤਾ।
ਪ੍ਰੈਗਾ ਦੀਆਂ ਗੋਲੀਆਂ ਜਿਹੜੀਆਂ ਨਿਕਲੀਆਂ।
ਆ ਬੈਗਾਂ ਦੀਆਂ ਗੋਲੀਆਂ ਵੀ ਨਿਕਲ ਗਈਆਂ, ਦੇਖੋ ਜੀ, ਇਹਨੂੰ ਪਛਾਣ ਲਓ ਦੋਸਤੋ।
ਭਾਜੀ, ਇਹਨਾਂ ਨਸ਼ਾ ਕਿੱਦਾਂ ਹੁੰਦਾ ਪ੍ਰੈਗਾ ਨਾਲ?
ਹਾਂ ਹਾਂ, ਨਸ਼ਾ ਕਿੱਦਾਂ ਹੁੰਦਾ ਦੱਸੋ।
ਚਾਲੀ ਬੋਰਡ ਪਰਸੋਂ ਲਾਏ ਯਾਰ।
ਇੱਕ ਮਿੰਟ, ਇੱਕ ਮਿੰਟ, ਭਾਈ ਪੁੱਛੇ ਤੇ ਮੈਂ।
ਇੱਕ ਮਿੰਟ, ਬੋਲੀ ਨਹੀਂ। ਆ ਪ੍ਰੈਗਾ ਪਹਿਲੋਂ ਆਪਣੇ ਹੱਥ 'ਚ ਪ੍ਰੈਗਾ ਫੜੋ ਉਹ ਵਾਲੀ।
ਇਹ ਜੇਲ੍ਹ ਚ ਵੀ ਹੈਗੀਆਂ।
ਇਹਨੂੰ ਉੱਪਰ ਕਰੋ ਜਰਾ, ਇਹਨੂੰ ਉੱਪਰ ਕਰੋ। ਆ ਕੀ ਇਹ? ਇਹਦਾ ਨਾਂ ਕੀ ਆ?
ਉਹ ਪ੍ਰੈਗਾ ਆ ਭਰਾਵਾ,
ਜੋ ਜੋ ਪਹਿਲਾਂ ਕਹਿੰਦਾ ਇੱਕ ਪੈਂਦਾ ਦੋ ਜਿਹੜੀ ਕਹਿੰਦਾ।
ਇਹ ਕਿੱਦਾਂ ਇਹਨਾਂ ਨਸ਼ਾ ਕਿੱਦਾਂ ਹੁੰਦਾ?
ਜਿੱਦਾਂ ਜਿੱਦਾਂ ਤੋੜ ਭੱਜ ਪੈਂਦੀ ਹੈ ਤਾਂ ਜੀ ਦੀ ਤੇ ਉਹਦੇ ਨਾਲ ਠੀਕ ਹੋ ਜਾਂਦਾ।
ਤੋੜ ਭੱਜ ਹੁੰਦੀ ਸਰੀਰ ਦੀ।
ਤੋੜ ਭੰਨ ਕਿਹੜੀ ਸਰੀਰ ਦੀ? ਐਸਾ ਕਿਹੜਾ ਕੰਮ ਕਰ ਰਹੇ ਹੋ ਤੁਸੀਂ?
ਤਾਂ ਦਰਦ ਹੁੰਦੀ ਆ।
ਨਸ਼ਾ ਕਿੱਦਾਂ ਹੁੰਦਾ ਹੈ ਇਹਦੇ ਨਾਲ? ਨਸ਼ਾ ਕਿੱਦਾਂ ਹੁੰਦਾ ਪ੍ਰੈਗਾ ਨਾਲ?
ਚਾਲੀ ਬੋਰਡ ਲਾਏ ਯਾਰ ਪਰਸੋਂ, ਚਾਲੀ ਦੇ ਚਾਲੀ ਲਾ ਕੇ ਆਏ।
ਹੁਣ ਤੁਹਾਡੇ ਵੱਲੋਂ ਭਾਜੀ ਇੱਥੇ ਮੌਕੇ ਤੇ ਪੁਲਿਸ ਬੁਲਾਈ ਜਾ ਰਹੀ ਹੈ।
ਪਰਸੋਂ ਲਾਏ ਅਸੀਂ।
ਤੁਸੀਂ ਕੰਪਲੇਂਟ ਕੀਤੀ ਹੈ? ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਹੈ ਮੌਕੇ ਤੇ?
ਤੁਸੀਂ ਆ ਦੇਖ ਸਕਦੇ ਹੋ ਚੋਰ ਫੜ ਲਿਆ ਗਿਆ। ਆ ਦੇਖ ਸਕਦੇ ਹੋ, ਪਛਾਣ ਲਓ ਤੁਸੀਂ ਵੀ, ਦੇ ਲਓ। ਲੋਕਾਂ ਦੇ ਮਿੰਤਾ ਪਾਉਂਦਾ ਪਿਆ, ਕਹਿੰਦਾ ਛੱਡ ਦੋ। ਆ ਦੇਖੋ ਜੀ, ਲੋਕਾਂ ਦੇ ਮਿੰਤਾ ਪਾਉਂਦਾ ਪਿਆ, ਪੈਰੀ ਪੈਂਦਾ ਪਿਆ ਭਾਈ ਦੇ ਕਬੀਰ ਦੇ, ਕਹਿੰਦਾ ਮੇਰੀ ਸਿਫਾਰਿਸ਼ ਕਰ ਦੋ, ਛੱਡ ਦੋ ਮੈਨੂੰ। ਤੁਸੀਂ ਆ ਦੇਖੋ ਨਾ, ਇਹਦਾ ਮੂੰਹ ਕਹਿੰਦਾ ਲੋਕਾਂ ਨੂੰ ਦਿਖਾਓ ਨਾ। ਆਹ ਪਛਾਣ ਲਓ ਜੀ ਸਾਰੇ ਜਣੇ, ਆ ਨਸ਼ੇੜੀ ਨੂੰ ਪਛਾਣ ਲਓ ਕਿਤੋਂ ਜਿਹਦੀ ਚੋਰੀ ਨਾ ਕੀਤੀ ਹੋਈ ਇਹਨੇ, ਕੋਈ ਬਾਈਕ ਨਾ ਚੋਰੀ ਕੀਤੀ ਹੋਵੇ, ਕੋਈ ਹੈਂਡ ਨਾਲ ਕੋਈ ਲਾਏ ਨਾ ਹੋਣੇ ਨੇ।
ਚਾਲੀ ਬੋਰਡ ਯਾਰ ਲਾਏ ਸੀਗੇ ਪਰਸੋਂ, ਚਾਲੀ ਬੋਰਡ ਪਰਸੋਂ ਲਾਏ ਸੀਗੇ ਚਾਲੀ।
ਕਿੰਨੇ ਚਾਲੀ ਬੋਲ ਆ ਲੈਨੇ। ਇਹਨੂੰ ਇਹਨੂੰ ਫੜਿਆ ਕਿੱਦਾਂ ਗਿਆ ਆਪਣੇ ਵੱਲੋਂ?
ਇੱਥੇ ਮੋਢੇ ਤੇ ਰੱਖ ਕੇ ਲੈ ਕੇ ਆਉਂਦਾ ਸੀਗਾ ਬੋਰਡ ਇਹ।
ਅੱਜ ਮੋਢੇ ਲੱਗੇ ਲਿਆਂਦਾ ਪਿਆ ਸੀ।
ਭਾਈ ਨੇ ਫੜਿਆ ਵੇ ਇਹਦੇ ਭਾਈ
ਫੜਿਆ ਕਿੰਨੇ? ਫੜਿਆ
ਫੜਿਆ ਕਿੰਨੇ?
ਤੇ ਇੱਥੇ ਮੌਕੇ ਤੇ ਭਾਈ ਇੱਥੇ ਖੜਾ ਸੀ, ਮੈਂ ਇਹਦੇ ਵੱਲ ਮੂੰਹ ਕੀਤਾ ਇਹਦੇ
ਕਿਹਦੇ ਭਾਈ ਨੇ ਫੜਿਆ?
ਹੂੰ ਹੂੰ ਅੱਛਾ ਜੀ।
ਮੋਢੇ ਤੇ ਰੱਖ ਕੇ ਲੈ ਕੇ ਆਉਂਦਾ ਇਹ। ਨਾਲ ਹੀ ਇਹਨੂੰ ਮੈਂ ਫੜ ਲਿਆ।
ਫੜ ਲਿਆ ਤੁਸੀਂ ਨਾਲ ਹੀ ਇਹਨੂੰ।
ਬਾਅਦ ਚ ਇਹ ਕਹਿੰਦਾ ਮਿਹਨਤੀ ਆ, ਛੱਡ ਦਿਓ ਭਾਈ।
ਹਾਂਜੀ, ਆ ਦੇਖੋ ਜੀ, ਲੋਕਾਂ ਨੇ ਮਿੰਤਾ ਪਾਉਂਦਾ ਪਿਆ ਵੱਡੇ ਭਾਈ ਦੇ, ਉਹਨੇ ਗੋਲੀਆਂ ਖਾਂਦਾ ਦੇ ਸਕਦੇ ਨਸ਼ੇੜੀ ਵਾਲਾ। ਆ ਬੋਰ ਲਾਏ ਨੇ, ਆ ਬੋਰ ਉਤਾਰ ਕੇ ਹੋਏ ਨੇ ਫੜੇ ਗਏ। ਮੈਂ ਗੱਲ ਸੁਣ ਓਏ, ਓਏ ਰਹਿੰਦਾ ਕਿੱਥੇ ਤੂੰ? ਕਿੱਥੇ ਰਹਿੰਦਾ ਤੂੰ? ਘਰ ਕਿੱਥੇ ਤੇਰਾ?
ਵੇਚਦੇ ਕਿੱਥੇ ਪਏ ਹੋ?
ਇਹਨੂੰ ਫੜ ਕੇ ਦਿਖਾ ਮੈਨੂੰ, ਫੜ ਇਹਨੂੰ, ਆ ਫੜ ਮਾੜਾ। ਆ ਦੇ ਲੋ ਜੀ, ਚੋਰ ਵੱਲੋਂ ਆ ਆ ਉਤਾਰੇ ਕੇ ਬੋਰਡ, ਇਹਨੂੰ ਫੜ ਲਿਆ ਗਿਆ ਭਾਈ।
ਕੀਤੀ ਇੱਕ ਸੌ ਬਾਰਾਂ
ਕੀਤੀ ਆ। ਦੇ ਸਕਦੇ ਵੱਡੀਆਂ ਤਸਵੀਰਾਂ, ਚੋਰ ਨੂੰ ਫੜ ਲਿਆ ਗਿਆ ਲੋਕਾਂ ਵੱਲੋਂ, ਰੰਗੀ ਹੱਥੀਂ ਫੜ ਲਿਆ ਗਿਆ। ਇਹਦੀ ਉਮਰ ਦੇ ਲੋ ਕੀ ਗੋਲੀਆਂ ਖਾਂਦਾ, ਨ- ਕਿੰਨਾ ਮੈਂ ਗੋਲੀਆਂ ਖਾਂਦਾ, ਮੇਰੀ ਤੋੜ ਪੂਰੀ ਹੁੰਦੀ ਆ। ਭਾਈ, ਕਿਹੜੀ ਗੋਲੀਆਂ ਜੇਬੀ ਨਿਕਲੀ ਆ? ਕਾਰੀਆ ਗੋਲੀਆਂ ਸੀ ਉਹ?
ਉਹ ਇੱਕ ਕੰਟਾ ਰੋਡ ਦੀਆਂ।
ਕਾਰੀਆ ਇੱਕ ਇਹ ਕਾਹਦੇ ਕੰਮ ਆਂਦੀ ਆ?
ਕੰਟਾ ਰੋਡ। ਕਿੰਨਾ ਦਾ ਭਾਈ ਮੈਨੂੰ ਵੀ ਨਹੀਂ ਪਤਾ ਯਾਰ।
ਦੋ ਤਿੰਨ ਨਾਲ ਸੈਟਿੰਗ ਹੋ ਜਾਂਦੀ ਹੈ।
ਕਿੰਨੇ ਦਾ ਪੱਤਾ ਮਿਲਦਾ?
ਹੁੰਦਾ ਕੀ ਹੈ ਤੈਨੂੰ?
ਤਿੰਨ ਸੌ ਤਿੰਨ ਸੌ ਰੁਪਏ ਪੱਤਾ ਮਿਲਦਾ। ਸੈਟਿੰਗ ਕਿੰਨੀ ਗੋਲੀਆਂ ਨਾਲ ਹੁੰਦੀ ਦੀ ਖਾ ਕੇ ਨੇ?
ਕਿਹੜੇ ਕਿਹੜੇ ਕਿੱਥੋਂ ਲੈਂਦਾ ਮੈਡੀ ਕਿਹੜੇ ਮੈਡੀਕਲ ਤੋਂ ਲੈਂਦਾ? ਇੰਪੀਰੀਅਲ ਤੋਂ ਲੈਂਦਾ?
ਉਹ ਤੈਨੂੰ ਏਦਾਂ ਹੀ ਦੇ ਦਿੰਦੇ, ਏਦਾਂ ਹੀ ਦੇ ਦਿੰਦੇ ਤੈਨੂੰ? ਪਰਚੀ ਹੁੰਦੀ।
ਕਿਹੜੇ ਡਾਕਟਰ ਲਿਖ ਕੇ ਦੇ ਰਿਹਾ ਤੈਨੂੰ?
ਉਹ ਕੀ ਕਹਿੰਦੇ?
ਉਹ ਕਿੱਦਾਂ ਲਿਖ ਕੇ ਦੇ ਦਿੰਦੇ?
ਦੱਸਿਆ ਹੁੰਦਾ ਕਿ ਚਿੱਟਾ ਚਿੱਟਾ ਪੀਣ ਦੀ ਜਿੱਦਾਂ ਦਵਾਈ ਆ।
ਇੱਥੇ ਫੜਿਆ ਭਾਈ, ਬੋਰਡ ਸਾਰੇ ਲਾ ਦੇ ਸਾਡੇ ਸਮਾਜ ਦੇ ਨੇ।
ਮਾਰਾ ਮਾਰਿਓ ਨਾ ਨਾ।
ਅ- ਦੇ ਲੋ, ਲੋਕਾਂ ਵੱਲੋਂ ਵੀ ਕਹਿਣਾ ਦਾ, ਦੇ ਸਕਦੇ ਹੋ।
ਅਸੀਂ ਫੜਿਆ ਵਾ, ਸਾਨੂੰ ਪਤਾ ਚੋਰ
ਅੱਛਾ, ਫੜਿਆ ਕੋਈ ਫੜਿਆ ਭਾਈ? ਅੱਛਾ, ਉਹ- ਉਹੀ ਫੜਿਆ ਚੋਰ। ਆ ਦੇ ਲੋ ਜੀ, ਲੋਕਾਂ ਚੋਰਾਂ ਵੱਲੋਂ। ਹਾਂਜੀ, ਅੱਗ ਦੇ ਲੋ ਜੀ, ਲੋਕੀ ਕਹਿੰਦੇ ਜੇਬੀ ਉਹ ਕੱਢੋ ਜੀ, ਇਹਦੀ ਜੇਬੀ ਨਸ਼ਾ ਦਾ। ਦੇ ਸਕਦੇ ਹੋ, ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਦੇ ਸਕਦੇ ਹੋ ਲਾਈਵ ਤਸਵੀਰਾਂ Jalandhar Mail TV ਦੇ ਉੱਤੇ।
ਲਾਈਵ ਉਰਿਆ।
ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਕਹਿੰਦਾ ਚੋਰ ਫੜਿਆ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਨਸ਼ੇੜੀ ਕੋ ਗੋਲੀਆਂ ਕੀ ਅ- ਗੋਲੀਆਂ ਕੀ ਨਸ਼ੇੜੀ ਕੋ ਲੱਭਿਆ ਗਿਆ। ਇਹ ਤੁਸੀਂ ਵੀ ਦੋਸਤੋ ਪਛਾਣ ਲਓ ਕਿਤੇ ਨੇ ਉਹ ਜਿਹਦੀ ਚੋਰੀ ਨਾ ਕੋਈ ਕੀਤੀ ਹੋਵੇ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਉੱਤੇ ਇਹ ਲਾਈਵ।
ਭਾਈ, ਹੁਣ ਤੁਹਾਡੇ ਵੱਲੋਂ
ਬੀਐਮਸੀ ਚੌਂਕ ਆਇਓ, ਬੀਐਮਸੀ ਚੌਂਕ।
ਧਾਰਮਿਕ ਆਸਥਾ ਨੂੰ ਤੋੜ ਤੋੜ ਕੇ ਲੋਕਾਂ ਦੇ ਵਿੱਚ ਵਿਰੋਧ ਚੱਲਦਾ, ਲੜਾਈ ਝਗੜੇ ਹੁੰਦੇ ਪਏ ਆ। ਉਹਨੇ ਦੋ ਦਿਨ ਥੋੜੇ ਦਿਨ ਪਹਿਲੇ ਤਿੰਨ ਵਾਰੀ ਛੱਡਿਆ ਭਾਈ ਅੱਕ ਕੇ ਤਿੰਨ ਵਾਰੀ।
ਅੱਛਾ ਜੀ। ਅੱਗੇ ਛੱਡਿਆ ਨੂੰ?
ਤਿੰਨ ਵਾਰੀ ਮਿੰਨਤਾਂ ਕਰਦਾ ਭਾਈ, ਤਿੰਨ ਵਾਰੀ ਛੱਡਿਆ। ਤਿੰਨ ਵਾਰੀ ਛੱਡ ਕੇ ਇਹਨੂੰ ਮਿੰਨਤਾਂ ਤਿੰਨੇ ਵਾਰੀ ਕਰਕੇ ਚੱਲ ਜਾਂਦਾ ਭਾਈ।
ਚਲੇ ਜਾਂਦਾ। ਹੈਲੋ, ਹਾਂ, ਬੀਐਮਸੀ ਚੌਂਕ ਦੇ ਕੋਲ ਆਇਆ। ਕਿੱਥੇ? ਕੋਰਟ, ਕੋਰਟ, ਕੋਰਟ ਦੇ ਕੋਲ, ਕੋਰਟ ਦੇ ਕੋਲ। ਹੂੰ। ਨਹੀਂ, ਇਹਨੂੰ
ਤੀਨੋਂ ਤੇ ਬੰਦ ਬੰਨ ਦੇਣਾ ਸੰਗਲੀ ਦੇ ਨਾਲ।
ਭਾਈ।
ਨਹੀਂ, ਤੁਸੀਂ ਛੱਡਣਗੇ ਇਹਨੂੰ ਭਾਜੀ? ਹੂੰ।
ਨਹੀਂ ਭਾਈ, ਇਹਨੂੰ ਛੱਡਣਗੇ ਤੁਸੀਂ ਹੁਣ ਹੈ? ਨਹੀਂ, ਕੱਲ ਨੂੰ ਵੇ ਚੋਰੀਆਂ ਕਰੂਗਾ।
ਨਹੀਂ ਕਰੂੰਗਾ ਭਾਜੀ ਅੱਜ ਤੋਂ ਬਾਅਦ ਨਹੀਂ।
ਪੱਕੀ ਹੈ?
ਇਹ ਤਲਾਸ਼ੀ ਲੈ ਤੇ ਦੇਖਦੇ ਵਿੱਚ ਕੀ ਹੈ ਜੇਬ ਚ।
ਹੂੰ।
ਆਪ ਹੀ ਭਾਈ ਕਰਦੇ ਯਾਰ, ਮੈਂ
ਕੋਈ ਨਹੀਂ, ਤਸਵੀਰਾਂ ਨਾਲ ਗੌਰਵ ਨੂੰ ਦਿਓ ਇਜਾਜ਼ਤ, ਤੁਸੀਂ ਦੇਖੋ
ਪੈਰਾਸੀਟਾਮੋਲ ਆ।
ਆ ਤੁਸੀਂ ਆ ਦੇਖ ਸਕਦੇ ਹੋ, ਗੋਲੀਆਂ ਵੀ ਲੱਭੀਆਂ ਗਈਆਂ ਇਸ ਬੰਦੇ ਕੋ।
ਇਹਦੇ ਵਿੱਚ ਕੀ ਆ? ਕੁਛ ਵੀ ਨਹੀਂ।
ਪੈਸੇ ਲਾ ਕੇ ਉਹ ਤਾਂ ਭਾਈ ਰਵਿਦਾਸ ਮਹਾਰਾਜ ਜੀ ਦਾ ਕੋਈ ਬੋਰਡ ਨਹੀਂ ਲਾਇਆ ਉਹ ਤਾਂ ਮੈਂ ਰਵਿਦਾਸ ਮਹਾਰਾਜ ਮੈਂ ਨਹੀਂ ਨਹੀਂ ਆਹੀ ਬਾਬਾ ਨਹੀਂ ਮੋਟੇ ਤਾਂ ਇਹ ਰਹਿੰਦਾ ਕਿੱਥੇ ਤੂੰ?
ਵਾਲਮੀਕ ਮਹਾਰਾਜ ਦੇ ਲਾਉਣ ਦੇ।
ਤਾਂ ਠੀਕ ਆ
ਨਹੀਂ, ਇਹਨੂੰ ਛੱਡਣਗੇ ਅੰਕਲ ਹੁਣ ਤੁਸੀਂ ਇਹਨੂੰ? ਇੱਕ ਮਿੰਟ, ਇੱਧਰ ਮੇਰੀ ਗੱਲ ਸੁਣ, ਇੱਧਰ ਆ। ਉਹ ਗੱਲ ਸੁਣ, ਇੱਧਰ ਇੱਧਰ ਆ, ਇੱਧਰ ਆ, ਮੇਰੀ ਗੱਲ ਸੁਣ।
ਜਕਾਰਾ ਲਾ ਦੇ ਵਾਲਮੀਕ ਮਹਾਰਾਜ ਦਾ ਹੁਣ।
ਮੇਰੀ ਗੱਲ ਸੁਣ, ਤੂੰ ਚੋਰੀ ਕੀਤੀ ਸੀ?
ਭਾਜੀ ਮੈਂ ਪਰ ਰਵਿਦਾਸ ਮਹਾਰਾਜ ਜੀ ਦਾ ਨਹੀਂ ਲਾਇਆ ਸੀ।
ਤੂੰ ਚੋਰੀਆਂ ਕਰਦਾ ਹੁੰਦਾ ਹੈ?
ਨਹੀਂ ਭਾਈ, ਆ ਬੋਰਡ ਹੀ ਆ ਬਸ।
ਬਹੁਤ ਚੋਰੀ ਕੀਤੀ ਆ। ਕਿ ਦਿੰਦਾ ਕਿੱਥੇ ਤੂੰ? ਸਹੀ ਸਹੀ ਬੋਲਣਾ।
ਮੈਂ ਭਾਜੀ ਕਦੀ ਚੋਰੀ ਵਾਲੀ ਨਹੀਂ
ਹਾਂ ਹਾਂ, ਕਬਾੜੀਆ ਚੱਲੋ, ਹਾਂ, ਕਬਾੜੀਆ ਚੱਲੋ। ਕਿਹੜੇ ਕਬਾੜੀਏ ਨੂੰ ਵੇਚਦਾ ਤੂੰ?
ਨਹੀਂ ਨਹੀਂ
ਉਹ ਕਿਹੜੇ ਕਬਾੜੀ ਕੋ ਵੇਚਦਾ ਤੂੰ, ਪਹਿਲਾਂ ਦੱਸ।
ਕਿਤੇ ਭਾਈ ਬੇਨਤੀ ਵਾਲੇ ਨੂੰ ਜਾਂ ਕਦੀ ਇੱਧਰ ਕਬਾੜੀ ਆ ਕੇ ਉਹਨੂੰ
ਇਹ ਦੇ ਸਕਦੇ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਹੋ Jalandhar Mail TV ਦੇ। ਭਾਈ ਕਬਾੜੀਆ ਕਬਾੜੀਆ ਫੜੂਗੇ ਤੁਸੀਂ? ਇੱਧਰ ਫੜ ਲਾਂਗੇ। ਕਿਉਂ ਇੱਦਾਂ ਦਾ ਨਹੀਂ ਹਟਣਾ ਨਹੀਂ, ਨਸ਼ੇੜੀ ਆ ਨੇ ਵੀ ਨਾ ਕੋਈ ਨਾ ਕੋਈ ਚੋਰੀ ਕਰਨੀ ਹੀ ਕਰਨੀ ਇਹਨੇ ਵੇ। ਭਾਈ ਉਹੀ ਗੱਲ ਆ ਨਾ, ਇੱਕ ਬੋਰਡ ਵੀ ਘੱਟੋ ਹਜ਼ਾਰ ਰੁਪਏ ਦਾ ਪੈਂਦਾ ਫਿੱਟ ਕਰਾ ਕੇ। ਆ ਮਕਰੀ ਮਿਹਨਤ ਵਾਲੀ ਦੋਸਤੀ ਆ। ਦੋਸਤੋ, ਪਛਾਣ ਲਓ ਚੋਰ ਨੂੰ, ਪਛਾਣ ਲਓ ਅਮਲੀ ਨੂੰ, ਪਛਾਣ ਲਓ। ਮੇਰੀ ਗੱਲ ਸੁਣ ਇੱਧਰ, ਮੇਰੀ ਗੱਲ ਸੁਣ ਇੱਧਰ ਆ। ਗੋਲੀਆਂ ਕਰੀਆਂ ਖਾਂਦਾ ਤੂੰ ਨਸ਼ੇ ਦੀਆਂ? ਦਿਖਾ, ਦਿਖਾ ਪੱਤਾ ਦਿਖਾ ਕੇ। ਨਹੀਂ, ਉਹ ਕਿਹਦਾ ਪੱਤਾ ਤੂੰ ਨਹੀਂ ਦਿਖਾਇਆ।
ਪੈਰਾਸੀਟਾਮੋਲ
ਕਿੰਨੀ ਗੋਲੀ ਨਸ਼ਾ ਹੋ ਜਾਂਦਾ ਤੈਨੂੰ ਇਹਦੇ ਨਾਲ?
ਨਹੀਂ ਪੈ ਉਹ ਦਰਦਾਂ ਮੇਰੀ ਆ ਗਈ ਤਕਰੀਬਨ ਸਾਈ
ਤੇਰੀ ਉਮਰ ਕਿੰਨੀ ਇਹਦੀ ਹੈ? ਕੋਈ ਕੰਮ ਕਰ ਕਰ, ਕਿਹੜੀ ਕਮੀ ਪਿਆ ਤੂੰ ਚੋਰੀਆਂ ਚਕਾ ਦੇ ਹੈ?
ਲੱਗ ਜਾਊਂਗਾ ਕੰਮ।
ਤੂੰ ਅੱਗੇ ਵੀ ਕਹਿੰਦੇ ਲੋਕਾਂ ਨੇ ਫੜਿਆ ਤੈਨੂੰ, ਫੇਰ ਵੀ ਨਹੀਂ ਤੂੰ ਹਟਿਆ
ਪਰ ਮੈਂ ਇੱਧਰ ਕੋਈ ਇਹਨਾਂ ਦਾ ਕੋਈ ਬੋਰਡ ਨਹੀਂ ਲਾਇਆ, ਇਹਨਾਂ ਦਾ ਕੋਈ ਬੋਰਡ ਨਹੀਂ ਮੈਂ ਲਾਇਆ।
ਹੈ। ਬੋਰਡ ਕੋਈ ਨਹੀਂ ਲਾਇਆ ਸੀ ਤੂੰ?
ਇਹਨਾਂ ਦਾ ਪ੍ਰਾਧਿਕਾਰ ਨੂੰ ਕੋਈ ਲਾਉਂਦਾ ਜਿੱਦਾਂ ਬਾਲਮੀਕੀ ਮਹਾਰਾਜ ਜੀ ਦਾ, ਇਹਨਾਂ ਦੇ ਮੈਂ ਆਪ ਹੀ ਲਾਏ। ਮੈਂ ਨਾ ਕਿਤੇ ਥੋੜੇ ਮੋਟੇ ਐਂਗਲ ਜਿਹੇ ਸੀਗੇ, ਉਹੀ ਤੋੜੇ ਬਸ।
ਕਿਉਂ ਤੋੜੇ ਗਏ ਤੇਰੇ ਵੱਲੋਂ?
ਬਸ ਭਾਈ ਆਪਣੀ ਦਵਾਈ ਤੇ ਪੈਸੇ ਨਹੀਂ ਸੀਗੇ ਤਾਂ
ਨਸ਼ੇ ਵਾਸਤੇ, ਨਸ਼ੇ ਦੀ ਪੂਰਤੀ ਵਾਸਤੇ ਨਸ਼ੇ ਕਰਕੇ ਪੂਰੇ ਕੀਤੇ। ਰਹਿੰਦਾ ਕਿੱਥੇ ਤੂੰ?
ਅੱਜ ਤੋਂ ਭਾਈ ਟੈਕਸੀ ਸਟੈਂਡ ਦੇ ਬਾਹਰ ਹੀ ਆਉਂਦਾ।
ਹੁਣ ਤੈਨੂੰ ਛੱਡਣਗੇ
ਹਾਂਜੀ, ਉਹ ਤਾਂ ਕਹਿੰਦੇ ਦਾ।
ਹੈ? ਦੇ ਸਕਦੇ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ Jalandhar Mail TV ਇੱਕ ਚੋਰ ਫੜਿਆ ਗਿਆ। ਇਹਨੇ ਕੋ ਬੋਰਡ ਲਗਾਉਂਦੇ ਉੱਤੇ ਦੇ ਸਕਦੇ ਵੱਡੀਆਂ ਤਸਵੀਰਾਂ। ਹੁਣ ਲੋਕਾਂ ਦੇ ਮਿੰਨਤਾਂ ਪਾਉਂਦਾ ਪਿਆ, ਦੇ ਸਕਦੇ ਹੋ, ਲੋਕਾਂ ਦੇ ਮਿੰਨਤਾਂ ਪਾ ਪਾ ਕੇ ਲੋਕਾਂ ਨੂੰ ਕਹਿੰਦਾ ਪਿਆ, ਮੈਂ ਕਿਤੇ ਬੋਰਡ ਫੜੇ ਸੀ, ਤੋੜੇ ਸੀ, ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ। ਆ ਦੌੜ ਗਿਆ, ਆ ਦੌੜ ਗਿਆ, ਆ ਦੇਖ ਲਓ ਜੀ, ਦੌੜ ਗਿਆ, ਦੌੜ ਗਿਆ, ਆ ਚੋਰ ਦੌੜ ਗਿਆ। ਦੇਖੋ ਜੀ, ਆ ਦੌੜਿਆ ਨੰਗੀ ਪੈਰੀ। ਆ ਵੱਡੀਆਂ ਤਸਵੀਰਾਂ, ਆ ਦੇਖ ਲਓ ਜੀ ਚੋਰ ਨੂੰ। ਆ ਦੇਖੋ ਜੀ, ਆ ਵੱਡੀਆਂ ਤਸਵੀਰਾਂ ਆ ਦੇਖ ਸਕਦੇ ਹੋ। ਆ ਚੋਰ ਦੌੜ ਆਇਆ, ਲੋਕਾਂ ਕੋ ਹੱਥ ਛੁਡਾ ਕੇ ਦੌੜ ਚੁੱਕਾ ਆ ਚੋਰ।
ਇਹ ਵੱਡੀਆਂ ਤਸਵੀਰਾਂ, ਸਮਾਨ ਵੀ ਛੱਡ ਕੇ ਦੌੜ ਚੁੱਕਾ ਆਪਣਾ। ਉਹ ਦੇਖ ਸਕਦੇ ਹੋ, ਇਹਦੀਆਂ ਜੁੱਤੀਆਂ ਵੀ ਪਈਆਂ ਚੋਰ ਦੀ ਆ। ਆ ਦੇਖ ਸਕਦੇ ਭਾਈ, ਇਹ ਚੋਰ ਦੌੜ ਗਿਆ, ਹੱਥ ਛੁਡਾ ਕੇ ਦੌੜ ਗਿਆ। ਦੇਖ ਲਓ ਜੀ, ਇਹ ਭਾਈ ਨੇ ਵੀ ਨੇ ਫੜਿਆ ਸੀ, ਹੱਥ ਛੁਡਾ ਕੇ ਦੌੜ ਗਿਆ। ਅੱਛਾ ਜੀ, ਜੁੱਤੀਆਂ ਵੀ ਛੱਡ ਗਿਆ ਜੀ। ਅੱਛਾ ਜੀ, ਭੱਜ ਗਿਆ। ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸ ਚੋਰ ਦੌੜ ਚੁੱਕਾ ਆ। ਵੱਡੀਆਂ ਤਸਵੀਰਾਂ ਨਾਲ ਬਹੁਤ ਧੰਨਵਾਦ। ਸਾਡੇ ਚੈਨਲ ਨਾਲ ਜੁੜੇ ਰਹਿਣ ਦਾ Jalandhar Mail TV ਨਾਲ। ਕੋਈ ਨਵੀਂ ਅਪਡੇਟ ਹੋਈ, ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ।